ਉਹ ਜਿਹੜੀ ਆਪਣੀ SOCIETY ਬਣੀ ਉਹ ਆ, ਉਹੀ ਸਾਰਾ ਕੰਮ ਕਰਾਉਂਦੀ ਹੈ।
ओके, पर मैम, जो बाकी लोग हैं जिन्होंने बात की, वो तो कह रहे हैं कि काम होते हैं, सारे काम होते हैं।
SOCIETY ਕਰਾਉਂਦੀ ਆ, ਐਮਸੀ ਕੋਈ ਨਹੀਂ ਕਰਾਉਂਦਾ।
उन लोगों का कहना है कि जो एक्स एमसी है वो सारे काम कराते हैं, उन्हें किसी तरह की दिक्कतों का सामना नहीं करना पड़ रहा।
ਉਹ ਨਹੀਂ ਕਰਾਂਦਾ। ਜਿਹੜੀ ਸਾ SOCIETY ਬਣੀ ਹੋ ਨਾ, ਸਰਬੱਤ ਦਾ ਭਲਾ SOCIETY, ਉਹ ਕੰਮ ਕਰਾ।
तो वो लोग ऐसे क्यों कह रहे हैं मैम?
ਉਹ ਫੇਰ ਹੁਣ ਤੁਹਾਨੂੰ ਪਤਾ ਹੀ ਹੈ ਜਿੱਦਾਂ ਚੱਲਦਾ ਮਹੱਲਿਆਂ 'ਚ, ਤੁਹਾਨੂੰ ਪਤਾ ਹੀ ਹੈ ਦੋ ਪਾਸੇ ਚੱਲਦੇ ਆ।
ओके।
ਹਾਂ, ਸਾਡੀ ਪਾ- ਜੋ SOCIETY ਆ ਨਾ ਜਿਹੜੀ ਬਣੀ, ਉਹ ਸਾਰੇ ਕੰਮ ਉਹ ਕਰਾ ਰਹੀ ਹੈ।
SOCIETY काम कराती है, एक्स एमसी कोई काम ठीक है।
ਨਹੀਂ ਕਰਾਤਾ ਕੋਈ ਵੀ।
क्या नाम है मैम आपका?
ਮੇਰਾ ਨਾਮ ਰਮੇਸ਼ ਸੈਣੀ।
क्या क्या समस्याओं का सामना करना पड़ रहा है आपको इस वार्ड में?
ਇਸ ਵਾਰਡ 'ਚ ਤਾਂ ਕੁਛ ਨਹੀਂ ਹੋਇਆ ਹੈਗਾ, ਮਤਲਬ ਕੰਮ ਕੋਈ ਵੀ ਨਹੀਂ ਹੋਇਆ, ਪਰ ਜਦੋਂ ਦਾ ਵੈਲਫੇਅਰ SOCIETY ਨੇ, ਉਹਨਾਂ ਨੇ ਬਹੁਤ ਸੁਧਾਰ ਕੀਤਾ, ਬਹੁਤ ਕੰਮ ਕੀਤੇ ਆ। ਮਤਲਬ ਹਰੇਕ ਦੇ ਕੰਮ 'ਚ ਉਹ ਖੜ੍ਹ ਜਾਂਦੇ ਆ ਕੇ, ਜੇ ਕਿਸੇ ਨੂੰ ਕੋਈ ਵੀ ਲੋੜ ਹੋਵੇ ਕਿਸੇ ਤਰ੍ਹਾਂ ਦੀ, ਅਤੇ ਉਹਨਾਂ ਨੇ।